ਅਮਰੀਕਾ ਤੇ ਭਾਰਤੀਆਂ ਤੇ ਖਤਰਾ ਜਿਹੜਾ ਉਹ ਵੱਧ ਰਿਹਾ ਹੈ। ਇਹੀ ਕਾਰਨ ਹੈ ਕਿ ਇੱਥੇ ਰਹਿਣ ਵਾਲੇ ਲਗਭਗ 50 ਲੱਖ ਜਿਹੜੇ ਭਾਰਤੀ ਹੈ, ਉਹ ਹਮਲਿਆਂ ਤੋਂ ਬਚਣ ਦੇ ਲਈ ਹੁਣ ਖੁਦ ਹੀ ਜਿਹੜਾ ਉਹ ਬੰਦੂਕਧਾਰੀ ਬਣ ਰਹੇ ਨੇ। ਇਸ ਸਾਲ ਜਿਹੜੇ ਬੰਦੂਕ ਖਰੀਦਣ ਵਾਲੇ ਭਾਰਤੀਆਂ ਦੀ ਗਿਣਤੀ ਹੈ, ਉਹ 5 ਲੱਖ ਤੋਂ ਹੋ ਗਈ ਹੈ, ਜਦ ਕਿ 2022 ਦੇ ਵਿੱਚ ਇਹ ਗਿਣਤੀ ਸਿਰਫ 75,000 ਹੀ ਸੀ। ਯਾਨੀ ਕਿ ਬੰਦੂਕ ਖਰੀਦਣ ਵਾਲੇ ਭਾਰਤੀਆਂ ਦੀ ਗਿਣਤੀ ਦੇ ਵਿੱਚ ਜਿਹੜਾ 6 ਗੁਣਾ ਵਾਧਾ ਹੋਇਆ ਤੇ ਉੱਥੇ ਹੀ ਜਿਹੜੇ ਹਮਲੇ ਆ, ਉਹਨਾਂ ਉੱਤੇ ਹੋਣ ਵਾਲੇ ਹਮਲਿਆਂ ਦੇ ਵਿੱਚ ਵੀ 3 ਗੁਣਾ ਵਾਧਾ ਹੋਇਆ। ਇਹ ਗਿਣਤੀ ਇਸ ਲਈ ਹੈਰਾਨ ਕਰਨ ਵਾਲੀ ਆ ਕਿਉਂਕਿ ਇੱਥੇ ਭਾਰਤੀ ਭਾਈਚਾਰੇ ਦੇ ਬੰਦੂਕ ਖਰੀਦਣ ਵਾਲੇ ਸਭ ਤੋਂ ਪਿੱਛੇ ਸਨ ਅਤੇ 2 ਸਾਲ ਦੇ ਵਿੱਚ ਬੰਦੂਕ ਦੀ ਖਰੀਦੀ ਦਾ ਵੱਡਾ ਕਾਰਨ ਵੀ ਇਹ ਆ ਕਿ ਭਾਰਤੀਆਂ ਤੇ ਹਮਲੇ ਦਾ ਵਧਣਾ। ਸਾਲ 2024 ਦੇ ਵਿੱਚ ਜੇ ਗੱਲ ਕਰੀਏ ਤਾਂ ਭਾਰਤੀਆਂ ਤੇ ਹਮਲੇ ਦੀਆਂ ਜਿਹੜੀਆਂ 18,000 ਘਟਨਾਵਾਂ ਹੋਈਆਂ ਨੇ, ਜਦ ਕਿ ਸਾਲ 2022 ਦੇ ਵਿੱਚ ਜਿਹੜੇ ਆ ਟੋਟਲ 49,000 ਮਾਮਲੇ ਹੋਏ ਸਨ। ਅਮਰੀਕਾ ਦੇ ਸਾਰੇ 50 ਲੱਖ ਚੋਂ ਟਰੰਪ ਦੀ ਜਿਹੜੀ ਰਿਪਬਲਿਕ ਪਾਰਟੀ ਹੈ, ਉਹਦੇ ਪ੍ਰਭੁਤਵ ਵਾਲੇ 8 ਸੂਬਿਆਂ ਦੇ ਵਿੱਚ ਭਾਰਤੀਆਂ ਨੇ ਜਿਹੜਾ ਸਭ ਤੋਂ ਵੱਧ ਬੰਦੂਕਾਂ ਖਰੀਦੀਆਂ ਨੇ। ਉੱਥੇ ਹੀ ਡੈਮੋਕ੍ਰੈਟਿਕ ਸੂਬਿਆਂ ਦੇ ਵਿੱਚ ਜਿਹੜੀ ਆ ਇਸ ਦੀ ਖਰੀਦ ਹੈ ਜਿਹੜੀ ਉਹ ਘੱਟ ਹੋਈ ਹੈ। ਵਾਸ਼ਿੰਗਟਨ ਦੇ ਵਾਇਲੈਂਸ ਪਾਲਿਸੀ ਸੈਂਟਰ ਦੇ ਅਨੁਸਾਰ ਗਨ ਖਰੀਦਣ ਵਾਲੇ ਜ਼ਿਆਦਾਤਰ ਜਿਹੜੇ ਭਾਰਤੀ ਅਜਿਹੇ ਹਨ ਜੋ ਕਿ ਦੁਕਾਨਦਾਰ ਅਤੇ ਮੋਟਲ ਸੰਚਾਲਕ ਹਨ। ਦਰਅਸਲ ਸਥਾਨਕ ਅਪਰਾਧੀ ਭਾਰਤੀ ਦੁਕਾਨਾਂ ਤੇ ਛੋਟੀ ਲੁੱਟ ਲਈ ਫਾਇਰਿੰਗ ਜਿਹੜੀ ਉਹ ਕਰਦੇ ਨੇ ਤੇ ਦੂਜੇ ਪਾਸੇ ਹਾਈਵੇ ਤੇ ਸਥਿਤ ਜਿਹੜੇ ਮੋਟਲ ਅਪਰਾਧੀਆਂ ਦਾ ਜਿਹੜਾ ਉਹ ਆਸਾਨ ਹੈ ਜਿਹੜਾ ਉਹ ਨਿਸ਼ਾਨਾ ਹੁੰਦਾ। ਤੇ ਅਮਰੀਕਾ ਦੇ ਵਿੱਚ 40% ਮੋਟਲ ਭਾਰਤੀਆਂ ਦੇ ਹਨ ਤੇ ਇਹੀ ਕਾਰਨ ਹੈ ਕਿ ਇੱਥੇ ਜਿਹੜਾ ਖਤਰੇ ਦੇ ਨਾਲ ਨਜਿੱਠਣ ਦੇ ਲਈ ਜਿਹੜਾ ਮੋਟਰ ਸੰਚਾਲਕਾਂ ਨੂੰ ਵੀ ਉਹ ਵੀ ਜਿਹੜੀ ਬੰਦੂਕਾਂ ਦੀ ਉਹ ਖਰੀਦ ਕਰ ਰਹੇ ਹਨ।